ਹਾਂਜੀ ਦੋਸਤੋ, ਗੱਡੀ ਹੋ ਗਈ ਜੀ ਖਰਾਬ ਅੱਜ। ਪਤਾ ਨਹੀਂ ਕਿਹੜਾ ਪੈਪ ਪੂਪ ਫਟ ਗਿਆ। ਪੈਪ ਫਟਣ ਕਰਕੇ ਸਾਰਾ ਲੀਕ ਹੋ ਗਿਆ ਸਿਸਟਮ। ਪਤਾ ਨਹੀਂ ਰੈਗੂਲੇਟਰ ਫਟ ਗਿਆ ਇਹਦਾ ਵਿਚਾਰੀ ਦਾ। ਮੂਹਰੋਂ ਵੀ ਤੇਲ ਤੂਲ ਸਾਰਾ ਨਿਕਲ ਗਿਆ। ਤੇ ਸੱਥੇ ਨੂੰ ਬੁਲਾਇਆ ਹੁਣ, ਸੱਥਾ ਆ ਰਿਹਾ ਗੱਡੀ ਲੱਦਣ ਵਾਲਾ ਜੁਗਾੜ, ਤੇ ਉਹ 'ਚ ਗੱਡੀ ਲੱਦ ਕੇ ਭੇਜਾਂਗੇ ਤੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਸਾਊਦੀ ਅਰਬ ਦੇ ਵਿੱਚ ਗੱਡੀ ਲੱਦ ਕੇ ਬੰਦਾ ਲੈ ਕੇ ਜਾਂਦਾ ਨੇ। ਆਹ ਪੱਥਰ ਨੇ ਕੰਮ ਖਰਾਬ ਕਰਤਾ। ਆਹ ਪੱਥਰ ਨੇ ਥੱਲੇ ਇੰਜਣ ਦੇ ਪਤਾ ਨਹੀਂ ਕੀ ਗੱਲਬਾਤ ਕਰੀ, ਸਾਰਾ ਤੇਲ ਕੱਢਤਾ ਗੱਡੀ ਦਾ। ਦੇਖੋ ਤੁਸੀਂ, ਤੇ ਪੱਥਰ ਦਿਖਿਆ ਨਹੀਂ ਹੈਗਾ। ਮੈਡਮ ਚਲਾਉਂਦੀ ਸੀ ਗੱਡੀ, ਉਹਨੂੰ ਦਿਖਿਆ ਨਹੀਂ ਤੇ ਸਾਰਾ ਤੇਲ ਨਿਕਲ ਗਿਆ ਆਇਲ ਥੱਲਿਓਂ। ਤੇ ਬਾਕੀ ਦੇਖਦੇ ਆ ਮਕੈਨਿਕ ਤੇ ਜਾ ਕੇ ਕੀ ਬਣਦਾ। ਹਾਂਜੀ ਦੋਸਤੋ, ਧੱਕਾ ਲਾ ਕੇ ਗੱਡੀ ਉਰੇ ਖੜ੍ਹਾ ਲਈ ਸਾਈਡ ਤੇ ਕਰਕੇ। ਸੱਥਾ ਜਿਹਾ ਆ ਗਿਆ ਆਪਣਾ ਗੱਡੀ ਲੱਦਣ ਵਾਲਾ। ਇਹ ਗੱਡੀ ਲੱਦ ਕੇ ਆਪਣੀ ਵਰਕਸ਼ਾਪ 'ਚ ਲੈ ਕੇ ਜਾਊਗਾ। ਤੇ ਬਾਈ ਜੀ, ਬਾਹਰਲੇ ਮੁਲਕਾਂ ਦੇ ਵਿੱਚ ਇੱਕਣ ਗੱਡੀ ਲੈ ਕੇ ਜਾਂਦੇ ਨੇ ਜੇ ਖਰਾਬ ਹੋ ਜਾਵੇ। ਦੇਖੋ, ਇਹਨੂੰ ਫੋਨ ਕਰਿਆ ਤੇ ਆ ਗਿਆ ਕੇਰਲਾ ਦਾ ਬੰਦਾ। ਗੱਡੀ ਇੱਕਣ ਲਾ ਲੈਣੀ ਆ ਹੁਣ ਆਪਣੀ, ਤੇ ਹੁਣ ਇਹਨੂੰ ਗੱਡੀ ਚੜ੍ਹਾ ਲੈਣੀ ਆ ਉਹਨੇ। ਦੇਖੀ ਕੀ ਗੱਲ ਹੈ, ਗੱਡੀ ਬੰਦ ਆ, ਗੱਡੀ ਸਟਾਰਟ ਨਹੀਂ ਹੋ ਰਹੀ। ਗੱਡੀ ਦਾ ਥੱਲੇ ਸਾਰੇ ਆਇਲ ਵਗੈਰਾ ਨਿਕਲ ਗਿਆ। ਬਸ ਠੀਕ। ਬਾਈ ਜੀ, ਫੱਟੇ ਲਾ ਲਏ ਨੇ ਹੁਣ ਬੰਦੇ ਨੇ ਤੇ ਸੈੱਟ ਕਰ ਦੂਗਾ ਹੁਣ ਮਾੜਾ ਮੋਟਾ ਮਗਰ ਮੂਹਰੇ ਨੂੰ ਕਰਕੇ। ਦੇਖੋ। ਠੀਕ ਹੈ ਜੀ, ਤੇ ਹੁਣ ਇਹਦੇ ਉੱਤੇ ਗੱਡੀ ਆਪਾਂ ਚੜ੍ਹਾ ਦੇਣੀ ਆ। ਤਾਰ ਪਾ ਕੇ, ਫੱਟੇ ਫੁੱਟੇ ਲਾ ਕੇ ਗੱਡੀ ਚੜ੍ਹਾ ਦੇਣੀ ਆ। ਤੁਸੀਂ ਦੇਖਿਓ ਧਿਆਨ ਨਾਲ ਤੇ ਵੀਡੀਓ ਸ਼ੇਅਰ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ। ਲਓ ਜੀ, ਆਹ ਵੀ ਜੁਗਾੜ ਪੌੜੀ ਜਿਹੀ ਵਾਂਗੂ ਲਾਉਣਾ ਜ਼ਰੂਰੀ ਆ। ਠੀਕ ਹੈ ਜੀ, ਫੱਟਾ ਵੀ ਲਾਉਣਾ ਜ਼ਰੂਰੀ ਆ। ਲਓ ਜੀ, ਮੋਟਰ ਜਿਹੀ ਚਲਾ ਤੀ। ਤਾਰ ਆ ਇਹ ਲੋਹੇ ਦੀ, ਆਹ ਲੋਹੇ ਦੀ ਤਾਰ ਫੜੀ ਆ ਬਾਈ ਦੇ ਹੱਥ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਉਹਦੇ ਥੱਲੇ ਇੰਜਣ ਦੇ ਪਾ ਕੇ ਤਾਰ ਆਪਾਂ ਗੱਡੀ ਤਾਂਹ ਖਿੱਚ ਲੈਣੀ ਆ। ਦੇਖਿਓ ਤੁਸੀਂ ਧਿਆਨ ਨਾਲ। ਲਓ ਜੀ, ਉਹ ਮੋਟਰ ਲੱਗੀ ਆ ਉੱਧਰ ਸਾਹਮਣੇ। ਤੇ ਆਹ ਤਾਰ ਹੱਥ 'ਚ ਫੜੀ ਆ ਬਾਈ ਦੇ।
चाबी बाद में निकालोगे?
हाँ, चाबी।
बंद कर दो लाइट वगैरह, बाद में करेंगे। ਖਾਲੀ ਬਾਤ ਹਾਂ। ਬਾਈ ਕਹਿੰਦਾ ਗੱਡੀ ਮੈਂ ਆਪੇ ਹੀ ਚੜ੍ਹਾ ਲੂੰ। ਚਲੋ, ਉਸ ਤੋਂ ਬਾਅਦ ਮੇਰੀ ਲੱਗ ਗਈ ਡਿਊਟੀ। ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।